ਅੱਜ ਅਜਿਹੀਆਂ ਦੋ ਭੈਣਾਂ ਨਾਲ ਵਾਕਫ ਕਰਾਵਾਂਗੇ ਜੋ ਛੋਟੀ ਉਮਰੇ ਹੀ ਇੱਕ ਛੋਟੇ ਜਿਹੇ ਕੰਮ ਤੋਂ ਸ਼ੁਰੂਆਤ ਕਰਦੇ ਅੱਜ ਇਹ ਅਜਿਹਾ ਪਟਿਆਲਾ ਦੇ ਵਿੱਚ ਨਾਮ ਕਾਇਮ ਕਰ ਲਿਆ ਕਿ ਅੱਜ ਵੀ ਜਿਹੜਾ ਬੱਕਰੀਆਂ ਦੇ ਨਾਮ ਤੋਂ ਜਾਣਿਆ ਜਾਂਦਾ ਤੇ ਲੋਕਾਂ ਨੂੰ ਟ੍ਰੇਨਿੰਗ ਤੱਕ ਦਿੰਦੇ ਨੇ। ਤਾਂ
ਸਰ, ਜਿਹੜੀ ਇਹ ਗੋਟ ਫਾਰਮਿੰਗ ਦੀ ਲਾਈਨ ਹੈ, ਇਹਦੇ 'ਚ ਜਿਵੇਂ ਹੁਣ ਅਸੀਂ ਕੁਛ ਸੋਚ ਕੇ ਨਹੀਂ ਆਏ ਤਾਂ ਇੱਕ ਕੋਇੰਸੀਡੈਂਸ ਹੋਇਆ। ਜਿਵੇਂ ਹੁਣ ਅੱਠ ਤੋਂ ਚਾਰ ਸਾਲ ਪਹਿਲਾਂ ਮੇਰੀ ਤਬੀਅਤ ਖਰਾਬ ਹੋ ਗਈ ਸੀ, ਸੋ ਇਸੀ ਦੇ ਰਿਗਾਰਡਿੰਗ ਇੱਕ ਬੱਕਰੀ ਘਰ 'ਚ ਲਿਆਂਦੀ ਗਈ। ਅਸੀਂ ਪਟਿਆਲਾ ਖਾਸ ਰਿਹਾਇਸ਼ ਖੇਤਰ ਵਿੱਚ ਰਹਿਣ ਵਾਲੇ ਹਾਂ, ਸੋ ਉੱਥੇ ਬੱਕਰੀ ਜਦੋਂ ਲਿਆਂਦੀ ਤਾਂ ਸਭ ਨੂੰ ਪਤਾ ਵੀ ਲੱਗ ਗਿਆ ਸੀ ਵੀ ਬੱਕਰੀ ਆ ਗਈ ਹੈ। ਐਂਡ ਉਸ ਤੋਂ ਬਾਅਦ ਅਸੀਂ ਤਕਰੀਬਨ ਡੇਢ ਸਾਲ ਉਸਨੂੰ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖਿਆ। ਸੋ ਉਦੋਂ ਤੋਂ ਹੀ ਮਿਹਨਤ ਕਰਨ ਦੀ ਆਦਤ ਪੈ ਗਈ ਐਂਡ ਉਸ ਤੋਂ ਬਾਅਦ ਅਸੀਂ ਫਿਰ ਫਾਰਮ ਬਣਾਇਆ। ਮੇਰੀ ਸਿਹਤ ਖਰਾਬ ਹੋ ਗਈ ਸੀ, ਸੋ ਅਸੀਂ ਸਿਰਫ ਅਤੇ ਸਿਰਫ ਮਿਲਕ ਵਾਸਤੇ ਲਿਆਂਦੀ ਸੀ। ਉਹ ਤਾਂ ਜਦੋਂ ਉਸਦੇ ਬੱਚੇ ਅੱਗੇ ਹੋਏ ਤਾਂ ਸਾਨੂੰ ਪੈਟਸ ਵਾਂਗੂ ਲਗਾਵ ਹੋ ਗਿਆ। ਉਸ ਤੋਂ ਬਾਅਦ ਦੀ ਗੱਲ ਹੈ ਉਹ।
ਅੱਜ ਸਾਡੇ ਕੋਲ ਟੋਟਲ ਸਿਕਸਟੀ ਫਾਈਵ ਦੇ ਅਰਾਊਂਡ ਗੋਟਸ ਨੇ, ਜਿਨ੍ਹਾਂ ਦੇ ਵਿੱਚ ਬੱਚੇ ਵੀ ਨੇ, ਬਰੀਡਰਸ ਵੀ ਨੇ। ਪਹਿਲਾਂ ਸਾਡੇ ਕੋਲ ਹੰਡਰਡ ਦੇ ਕਰੀਬ ਹੋ ਗਈਆਂ ਸੀ, ਫਿਰ ਅਸੀਂ ਕੁਝ ਸੈੱਲ ਕਰਤੀਆਂ ਸੀਗੀਆਂ, ਤਾਂ ਹੁਣ ਸਿਕਸਟੀ ਫਾਈਵ ਦੇ ਅਰਾਊਂਡ ਨੇ। ਬਾਕੀ ਇਹ ਸਾਡਾ ਟੋਪਿਕ ਦਿਮਾਗ ਦੇ ਵਿੱਚ ਇੱਕ ਤਾਂ ਸਾਡੀ ਜਿਹੜੀ ਸਿਹਤ ਠੀਕ ਨਹੀਂ ਸੀਗੀ, ਉਸ ਕਰਕੇ ਆਇਆ ਸੀ। ਉਸ ਤੋਂ ਬਾਅਦ ਜਦੋਂ ਅਸੀਂ ਇਹਦਾ ਮਿਲਕ ਸੈੱਲ ਕਰਿਆ, ਉਸ ਤੋਂ ਬਾਅਦ ਸਾਡੇ ਦਿਮਾਗ ਦੇ ਵਿੱਚ ਇਸ ਇਹ ਇੱਕ ਬਿਜ਼ਨਸ ਦੇ ਤੌਰ 'ਤੇ ਆਇਆ ਸੀ।
ਕਿਸੇ ਵੀ ਕੰਮ ਦੀ ਸ਼ੁਰੂਆਤ ਕਰਨ ਦੇ ਲਈ ਹੌਸਲੇ ਦਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਅੱਜ ਅਜਿਹੀਆਂ ਦੋ ਭੈਣਾਂ ਨਾਲ ਵਾਕਫ ਕਰਾਵਾਂਗੇ ਜੋ ਛੋਟੀ ਉਮਰੇ ਹੀ ਇੱਕ ਛੋਟੇ ਜਿਹੇ ਕੰਮ ਤੋਂ ਸ਼ੁਰੂਆਤ ਕਰਦੇ ਅੱਜ ਇਹ ਅਜਿਹਾ ਪਟਿਆਲਾ ਦੇ ਵਿੱਚ ਨਾਮ ਕਾਇਮ ਕਰ ਲਿਆ ਕਿ ਅੱਜ ਵੀ ਜਿਹੜਾ ਬੱਕਰੀਆਂ ਦੇ ਨਾਮ ਤੋਂ ਜਾਣਿਆ ਜਾਂਦਾ ਤੇ ਲੋਕਾਂ ਨੂੰ ਟ੍ਰੇਨਿੰਗ ਤੱਕ ਦਿੰਦੇ ਨੇ। ਤਾਂ ਦੋ ਭੈਣਾਂ ਨਾਲ ਤੁਹਾਡੀ ਵਾਕਫ ਵੀ ਕਰਵਾਵਾਂਗੇ। ਤਾਂ ਇੱਕ ਛੋਟੇ ਜਿਹੇ ਕੰਮ ਤੋਂ ਸ਼ੁਰੂਆਤ ਹੋਈ ਸੀ ਤੇ ਕਦੋਂ ਇਹ ਕੰਮ ਰੁਜ਼ਗਾਰ ਤੱਕ ਚਲਾ ਗਿਆ, ਤਾਂ ਉਹਨਾਂ ਨਾਲ ਵਾਕਫ ਕਰਾਂਗੇ। ਮੇਰੇ ਨਾਲ ਮੰਨਤ ਮੌਜੂਦ ਹੈ। ਬਹੁਤ ਬਹੁਤ ਸਵਾਗਤ ਹੈ ਮੰਨਤ।
ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਫਾਰਮ 'ਤੇ। ਸਤਿ ਸ਼੍ਰੀ ਅਕਾਲ ਜੀ।
ਅ, ਮੰਨਤ, ਕਿਸ ਤਰੀਕੇ ਸ਼ੁਰੂਆਤ ਹੋਈ? ਸਕੂਲੀ ਪੜ੍ਹਦੇ ਬੱਚਿਆਂ ਦੀ ਨਿਗਾਹ ਅਸੀਂ ਕਹਿ ਸਕਦੇ ਸਿਰਫ ਪੜ੍ਹਾਈ ਵੱਲ ਧਿਆਨ ਹੁੰਦਾ, ਤੇ ਇਸ ਲਾਈਨ ਨਾਲ ਕਿਸ ਤਰੀਕੇ ਜੁੜੇ?
ਸਰ, ਜਿਹੜੀ ਇਹ ਗੋਟ ਫਾਰਮਿੰਗ ਦੀ ਲਾਈਨ ਹੈ, ਇਹਦੇ 'ਚ ਜਿਵੇਂ ਹੁਣ ਅਸੀਂ ਕੁਛ ਸੋਚ ਕੇ ਨਹੀਂ ਆਏ ਤਾਂ ਇੱਕ ਕੋਇੰਸੀਡੈਂਸ ਹੋਇਆ। ਜਿਵੇਂ ਹੁਣ ਅੱਠ ਤੋਂ ਚਾਰ ਸਾਲ ਪਹਿਲਾਂ ਮੇਰੀ ਤਬੀਅਤ ਖਰਾਬ ਹੋ ਗਈ ਸੀ, ਸੋ ਇਸੀ ਦੇ ਰਿਗਾਰਡਿੰਗ ਇੱਕ ਬੱਕਰੀ ਘਰ 'ਚ ਲਿਆਂਦੀ ਗਈ। ਅਸੀਂ ਪਟਿਆਲਾ ਖਾਸ ਰਿਹਾਇਸ਼ ਖੇਤਰ ਵਿੱਚ ਰਹਿਣ ਵਾਲੇ ਹਾਂ, ਸੋ ਉੱਥੇ ਬੱਕਰੀ ਜਦੋਂ ਲਿਆਂਦੀ ਤਾਂ ਸਭ ਨੂੰ ਪਤਾ ਵੀ ਲੱਗ ਗਿਆ ਸੀ ਵੀ ਬੱਕਰੀ ਆ ਗਈ ਹੈ। ਐਂਡ ਉਸ ਤੋਂ ਬਾਅਦ ਅਸੀਂ ਤਕਰੀਬਨ ਡੇਢ ਸਾਲ ਉਸਨੂੰ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖਿਆ। ਸੋ ਉਦੋਂ ਤੋਂ ਹੀ ਮਿਹਨਤ ਕਰਨ ਦੀ ਆਦਤ ਪੈ ਗਈ ਐਂਡ ਉਸ ਤੋਂ ਬਾਅਦ ਅਸੀਂ ਫਿਰ ਫਾਰਮ ਬਣਾਇਆ।
ਉਦੋਂ ਏਜ ਕਿੰਨੀ ਸੀ ਜਦੋਂ ਲਿਆਂਦੀ ਸੀ?
ਉਦੋਂ ਏਜ ਗਿਆਰਾਂ ਬਾਰਾਂ ਦੇ ਕਰੀਬ ਏਜ ਸੀ ਮੇਰੀ, ਹੁਣ ਸਿਕਸਟੀਨ ਇਅਰਸ ਹੈ।
ਤਾਂ ਉਦੋਂ ਇੱਕ ਜਾਨਵਰ ਦੇ ਤੌਰ ਤੇ ਲਿਆਂਦਾ ਤੇ ਜਿਵੇਂ ਜਾਨਵਰਾਂ ਨਾਲ ਪਿਆਰ ਹੁੰਦਾ ਵੀ ਇੱਕ ਜਾਨਵਰ ਰੱਖਣਾ ਜਾਂ ਕਿੱਦਾਂ?
ਨਹੀਂ, ਉਦੋਂ ਸਾਨੂੰ ਜ਼ਰੂਰਤ ਸੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਸਿਹਤ ਖਰਾਬ ਹੋ ਗਈ ਸੀ, ਸੋ ਅਸੀਂ ਸਿਰਫ ਅਤੇ ਸਿਰਫ ਮਿਲਕ ਵਾਸਤੇ ਲਿਆਂਦੀ ਸੀ। ਉਦੋਂ ਜਦੋਂ ਉਸਦੇ ਬੱਚੇ ਅੱਗੇ ਹੋਏ ਤਾਂ ਸਾਨੂੰ ਪੈਟਸ ਵਾਂਗੂ ਲਗਾਵ ਹੋ ਗਿਆ, ਉਸ ਤੋਂ ਬਾਅਦ ਦੀ ਗੱਲ ਹੈ ਉਹ।
ਸਹੀ ਹੈ। ਤਾਂ ਫਿਰ ਕੰਮ ਦੀ ਸ਼ੁਰੂਆਤ ਅੱਗੇ ਦੀ ਅੱਗੇ ਹੋਈ, ਤਾਂ ਫਿਰ ਕਿਹੜੀ ਬਰੀਡ ਉਦੋਂ ਲਿਆਂਦੀ ਸੀ?
ਉਦੋਂ ਤਾਂ ਇੱਕ ਕ੍ਰੋਸ ਬਰੀਡ 'ਚ ਹੀ ਬੱਕਰੀ ਸੀ, ਅਸੀਂ ਅੰਬਾਲੇ ਤੋਂ ਮੰਗਵਾਈ ਸੀ। ਸੋ ਉਦੋਂ ਕ੍ਰੋਸ ਬਰੀਡ 'ਚ ਸੀ, ਫਿਰ ਅੱਗੇ ਜਦੋਂ ਅਸੀਂ ਆਏ ਤਾਂ ਫਿਰ ਸਪੈਸੀਫਿਕੇਸ਼ਨ 'ਚ ਪੈ ਗਏ ਸੀ।
ਸਹੀ ਹੈ। ਤਾਂ ਫਿਰ ਇਸ ਨੂੰ ਅੱਗੇ ਵਧਾਉਣ ਦਾ ਕਿਸ ਤਰੀਕੇ ਜ਼ਿਹਨ ਦੇ ਵਿੱਚ ਆਇਆ? ਤਾਂ ਮੇਰੇ ਨਾਲ ਇਕਨੂਰ ਵੀ ਮੌਜੂਦ ਹੈ। ਕਿਸ ਤਰੀਕੇ ਜ਼ਿਹਨ ਦੇ ਵਿੱਚ ਆਇਆ ਵੀ ਇਸ ਕੰਮ ਨੂੰ ਅੱਗੇ ਤੱਕ ਵਧਾਇਆ ਜਾਵੇ? ਤਾਂ ਅੱਜ ਅਸੀਂ ਕਹਿ ਸਕਦੇ ਕਿੰਨੀਆਂ ਬੱਕਰੀਆਂ ਨੇ?
ਸਰ, ਅੱਜ ਸਾਡੇ ਕੋਲ ਟੋਟਲ ਸਿਕਸਟੀ ਫਾਈਵ ਦੇ ਅਰਾਊਂਡ ਗੋਟਸ ਨੇ, ਜਿਨ੍ਹਾਂ ਦੇ ਵਿੱਚ ਬੱਚੇ ਵੀ ਨੇ, ਬਰੀਡਰਸ ਵੀ ਨੇ। ਪਹਿਲਾਂ ਸਾਡੇ ਕੋਲ ਹੰਡਰਡ ਦੇ ਕਰੀਬ ਹੋ ਗਈਆਂ ਸੀ, ਫਿਰ ਅਸੀਂ ਕੁਝ ਸੈੱਲ ਕਰਤੀਆਂ ਸੀਗੀਆਂ, ਤਾਂ ਹੁਣ ਸਿਕਸਟੀ ਫਾਈਵ ਦੇ ਅਰਾਊਂਡ ਨੇ। ਬਾਕੀ ਇਹ ਸਾਡਾ ਟੋਪਿਕ ਦਿਮਾਗ ਦੇ ਵਿੱਚ ਇੱਕ ਤਾਂ ਸਾਡੀ ਜਿਹੜੀ ਸਿਹਤ ਠੀਕ ਨਹੀਂ ਸੀਗੀ, ਉਸ ਕਰਕੇ ਆਇਆ ਸੀ। ਉਸ ਤੋਂ ਬਾਅਦ ਜਦੋਂ ਅਸੀਂ ਇਹਦਾ ਮਿਲਕ ਸੈੱਲ ਕਰਿਆ, ਉਸ ਤੋਂ ਬਾਅਦ ਸਾਡੇ ਦਿਮਾਗ ਦੇ ਵਿੱਚ ਇਸ ਇਹ ਇੱਕ ਬਿਜ਼ਨਸ ਦੇ ਤੌਰ 'ਤੇ ਆਇਆ ਸੀ।
ਸਹੀ ਹੈ। ਤਾਂ ਪਹਿਲਾਂ ਇਹ ਸੀ ਵੀ ਜਦੋਂ ਬਿਮਾਰ ਸੀ ਤਾਂ ਵੀ ਖੁਦ ਨੂੰ ਜ਼ਰੂਰਤ ਸੀ ਤਾਂ ਲਿਆਂਦੀ ਸੀ, ਅਸੀਂ ਕਹਿ ਸਕਦੇ ਹਾਂ।
ਹਾਂਜੀ, ਪਹਿਲਾਂ ਸਾਡੀ ਜ਼ਰੂਰਤ ਤੋਂ ਇਹ ਬਿਜ਼ਨਸ ਸਟਾਰਟ ਹੋਇਆ, ਆਪਾਂ ਕਹਿ ਸਕਦੇ ਹਾਂ। ਸਾਡੀ ਸਿਹਤ ਨਹੀਂ ਠੀਕ ਸੀ, ਉਸ ਕਰਕੇ ਅਸੀਂ ਬਿਜ਼ਨਸ ਸਟਾਰਟ ਕਰਿਆ ਅਤੇ ਹੁਣ ਫਿਰ ਅਸੀਂ ਸੋਚਿਆ ਵੀ ਸਭ ਦੀ ਸਿਹਤ ਠੀਕ ਕਰਨੀ ਹੈ।
ਸਹੀ ਹੈ। ਮੰਨਤ, ਅਸੀਂ ਵੀ ਤਸਵੀਰ 'ਚ ਦੇਖਿਆ ਸਾਰਾ ਕੁਝ ਤੁਸੀਂ ਆਪ ਕਰਦੇ ਹੋ। ਸਟੱਡੀ ਦੇ ਨਾਲ ਨਾਲ ਕਿੰਨੀ ਕੁ ਮੁਸ਼ਕਿਲ ਆਉਂਦੀ ਹੈ ਫਿਰ ਇਹ ਸਾਰੇ ਕੰਮ ਕਰਨ ਲਈ?
ਸਰ, ਜਿਸ ਦੀ ਜਿਵੇਂ ਜਿਵੇਂ ਪ੍ਰਾਇਓਰਟੀਜ਼ ਹੁੰਦੀਆਂ ਨੇ, ਉੱਦਾਂ ਹੀ ਮਤਲਬ ਆਪਣਾ ਸ਼ਡਿਊਲ ਸੈੱਟ ਹੁੰਦਾ। ਜਿਵੇਂ ਸਾਡੇ ਦੋ ਪ੍ਰਾਇਓਰਟੀਜ਼ ਨੇ, ਇੱਕ ਸਾਡਾ ਪੜ੍ਹਾਈ ਹੈ, ਇੱਕ ਫਾਰਮ ਹੈ। ਸੋ ਪਹਿਲਾਂ ਪੜ੍ਹਾਈ ਨੂੰ ਟਾਈਮ ਦਿੱਤਾ ਜਾਂਦਾ, ਫਿਰ ਉਸ ਤੋਂ ਬਾਅਦ ਫਾਰਮ ਦਾ। ਹੁਣ ਅਸੀਂ ਜਿਵੇਂ ਸਵੇਰੇ ਉੱਠਦੇ ਹਾਂ ਤਾਂ ਡੇਢ ਘੰਟਾ ਫਾਰਮ 'ਤੇ ਸਪੈਂਡ ਕਰਕੇ ਸਾਰੇ ਐਨੀਮਲਸ ਨੂੰ ਦੇਖ ਕੇ ਜਾਂਦੇ ਹਾਂ। ਸੈਟਰਡੇ ਸੰਡੇ ਜਦੋਂ ਛੁੱਟੀ ਹੁੰਦੀ ਹੈ, ਉਦੋਂ ਅਸੀਂ ਸਾਰਾ ਦਿਨ ਫਿਰ ਫਾਰਮ 'ਤੇ ਰਹਿੰਦੇ ਹਾਂ।
ਤਾਂ ਸ਼ਹਿਰ ਦੇ ਵਿੱਚ ਉਦੋਂ ਮੁਸ਼ਕਿਲ ਨਹੀਂ ਆਈ ਵੀ ਜਦੋਂ ਸ਼ਹਿਰ ਦੇ ਵਿੱਚ ਬੱਕਰੀ ਰੱਖੀ, ਕਿਉਂਕਿ ਸ਼ਹਿਰ ਦੇ ਵਿੱਚ ਅਜਿਹੀਆਂ ਚੀਜ਼ਾਂ ਬਹੁਤ ਘੱਟ ਹੁੰਦੀਆਂ ਨੇ?
ਤਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਸ਼ਹਿਰ ਦੇ ਵਿੱਚ ਬੱਕਰੀ ਰੱਖੀ ਗਈ ਸੀ ਤਾਂ ਉਸਨੇ ਸਭ ਨੂੰ ਦੱਸਤਾ ਬੋਲ ਕੇ ਵੀ ਮੈਂ ਮਤਲਬ ਉਰੇ ਹੈਗੀ ਹਾਂ। ਸੋ ਹੁਣ ਸ਼ਹਿਰ ਦੇ ਵਿੱਚ ਲੋਕ ਸੋਚਦੇ ਨੇ ਵੀ ਸ਼ਹਿਰ ਦੇ ਵਿੱਚ ਬੱਕਰੀ ਰੱਖਣਾ ਕੋਈ ਮਤਲਬ ਵਧੀਆ ਚੀਜ਼ ਨਹੀਂ ਮੰਨੀ ਜਾਂਦੀ, ਪਰ ਅਸੀਂ ਫਿਰ ਵੀ ਚਲੋ ਨਾ ਲੋਕਾਂ ਦੀ ਪਰਵਾਹ ਨਾ ਕੀਤੇ ਬਿਨਾਂ ਆਪਣੀ ਜ਼ਰੂਰਤ ਨੂੰ ਰੱਖੀ। ਜਦੋਂ ਸਾਨੂੰ ਫਾਇਦਾ ਹੋਇਆ, ਫਿਰ ਉਹੀ ਲੋਕ ਸਾਡੇ ਕੋਲੋਂ ਮਿਲਕ ਲੈਣ ਆਏ ਵੀ ਜਦੋਂ ਉਹਨਾਂ ਨੂੰ ਚਾਹੀਦਾ ਸੀ। ਸੋ ਫਿਰ ਸਾਨੂੰ ਐਂ ਲੱਗਦਾ ਵੀ ਜੋ ਵੀ ਅਸੀਂ ਕੀਤਾ, ਬਹੁਤ ਵਧੀਆ ਕੀਤਾ।
ਮੰਨਤ, ਅਸੀਂ ਦੇਖਦੇ ਹਾਂ ਬਹੁਤ ਅਜਿਹੇ, ਅਸੀਂ ਕਹਿ ਸਕਦੇ ਹਾਂ ਗੋਟ ਨੂੰ ਲਾ ਲਓ ਜਾਂ ਹੋਰ ਲਾ ਲਓ, ਮਾਂਸ ਤੱਕ ਵਰਤਿਆ ਜਾਂਦਾ, ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਇਹ ਵੀ ਇੱਕ ਇਨਸਾਨ ਦੇ ਤੌਰ 'ਤੇ ਨੇ?
ਹਾਂਜੀ, ਹੁਣ ਉਹ ਤਾਂ ਬੱਕਰੀ ਪਾਲਕ 'ਤੇ ਡਿਪੈਂਡ ਕਰਦਾ ਨਾ ਵੀ ਤੁਸੀਂ ਕਿਸ ਚੀਜ਼ ਵਾਸਤੇ ਵਰਤਣਾ। ਪੰਜਾਬ ਵਿੱਚ ਵੈਸੇ ਜ਼ਿਆਦਾਤਰ ਮਾਸ 'ਤੇ ਵਰਤਿਆ ਜਾਂਦਾ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਬੱਕਰੀ ਦੇ ਦੁੱਧ ਵਿੱਚ ਇੰਨੇ ਫਾਇਦੇ ਨੇ ਵੀ ਉਹਨੂੰ ਫਿਰ ਤੁਸੀਂ ਮਾਸ ਵਜੋਂ ਕਿਉਂ ਵਰਤਦੇ ਹੋ? ਕਿਤੇ ਤਾਂ ਤੁਹਾਨੂੰ ਇੱਕ ਵਾਰ 'ਚ ਹੀ ਮਤਲਬ ਉਹਦਾ ਚਲੋ ਸਵਾਦ ਹੀ ਹੈ ਉਹ ਮਿਲਣਾ, ਕਿਤੇ ਤੁਸੀਂ ਉਹ ਦੁੱਧ ਦੇਵੇਗੀ, ਤੁਹਾਨੂੰ ਰੋਜ਼ ਦੀ ਰੋਜ਼ ਬੈਨੀਫਿਟਸ ਮਿਲਣਗੇ। ਸੋ ਲੋਕਾਂ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ। ਬਾਕੀ ਜਿਹੜੀ ਬਰੀਡ ਅਸੀਂ ਮਤਲਬ ਰੱਖੀ ਹੋਈ ਹੈ, ਉਹ ਸਿਕਸਟੀ ਥਾਊਸੈਂਡ ਤੋਂ ਸ਼ੁਰੂ ਹੁੰਦੀ ਹੈ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਉਹ ਅਗਰ ਉਸਦਾ ਮਾਸ ਬਣੇਗਾ ਤਾਂ ਕਿੰਨਾ ਮਹਿੰਗਾ ਵਿਕੇਗਾ। ਉਹ ਮਾਸ ਵਾਸਤੇ ਹੈ ਹੀ ਨਹੀਂ।
ਸਹੀ ਹੈ। ਤਾਂ ਇਹ ਅਸੀਂ ਕਹਿ ਸਕਦੇ ਇਸ ਦੁੱਧ ਦੇ ਕੀ ਕੀ ਫਾਇਦੇ ਨੇ ਤੁਸੀਂ, ਕਿਉਂਕਿ ਅਸੀਂ ਵੀ ਜਾਣਿਆ ਵੀ ਟ੍ਰੇਨਿੰਗ ਤੱਕ ਦਿੱਤੀ ਜਾਂਦੀ ਹੈ।
ਦੁੱਧ ਦੇ ਫਾਇਦੇ ਬਾਰੇ ਡਿਟੇਲ ਜਾਣਕਾਰੀ ਜੀ ਏਕਨੂਰ ਦੇਣਗੇ।
ਨੂਰ ਜੀ।
ਹਾਂਜੀ ਸਰ, ਜਿਵੇਂ ਦੀਦੀ ਨੇ ਦੱਸਿਆ ਕਿ ਮਾਸ ਲਈ ਨਹੀਂ ਵਰਤਦੇ, ਤਾਂ ਸ- ਅਸੀਂ ਆਪਣਾ ਜਿਹੜਾ ਬਿਜ਼ਨਸ ਕਰ ਰਹੇ ਹਾਂ, ਅਸੀਂ ਸਿਰਫ ਮਿਲਕ ਪਰਪਸ 'ਤੇ ਹੀ ਕਰ ਰਹੇ ਹਾਂ, ਕਿਉਂਕਿ ਅਸੀਂ ਆਪ ਵੀ ਵੈਸ਼ਨੂੰ ਹਾਂ ਅਤੇ ਅਸੀਂ ਬੱਕਰੀ ਦਾ ਵੀ ਪੂਰਾ ਧਿਆਨ ਰੱਖਦੇ ਹਾਂ। ਤਾਂ ਮਿਲਕ ਦੇ ਬੈਨੀਫਿਟਸ ਦੇ ਵਿੱਚ ਇੱਕ ਤਾਂ ਜਿਹੜੇ ਇਹ ਮਿਲਕ ਹੈ, ਬੱਚਿਆਂ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ, ਕਿਉਂਕਿ ਆਪਾਂ ਅੱਜ ਦੀ ਜਨਰੇਸ਼ਨ ਦੇਖੀਏ ਤਾਂ ਬੱਚਿਆਂ ਦੀ ਇਮਿਊਨਿਟੀ ਸਟਰੋਂਗ ਨਹੀਂ ਹੈ। ਥੋੜ੍ਹੀ ਦੇਰ ਧੁੱਪ ਦੇ ਵਿੱਚ ਫਿਰ ਲੈਂਦੇ ਨੇ ਤਾਂ ਉਹਨਾਂ ਦੇ ਥੋ ਸਿਹਤ ਨਹੀਂ ਠੀਕ ਰਹਿੰਦੀ। ਤਾਂ ਜੇ ਉਹ ਇਹ ਦੁੱਧ ਕੰਟੀਨਿਊਸ ਪੀਣ ਤਾਂ ਉਹਨਾਂ ਨੂੰ ਐਸੀ ਪ੍ਰੋਬਲਮਸ ਹੋਣ ਹੀ ਨਾ, ਸਰਦੀ ਜ਼ੁਕਾਮ ਜਾਂ ਫਿਰ ਡੇਂਗੂ ਦੀ ਐਸੀ ਮਿਨੀਮਮ ਜਿਹੜੀ ਪ੍ਰੋਬਲਮਸ ਹੁੰਦੀਆਂ ਨੇ, ਉਹ ਹੋਣ ਹੀ ਨਾ। ਬਾਕੀ ਆਪਾਂ ਦੇਖਦੇ ਹਾਂ ਕਿ ਬਜ਼ੁਰਗ ਘੱਟ ਦੁੱਧ ਪੀਂਦੇ ਨੇ ਕਿਉਂਕਿ ਉਹਨਾਂ ਨੂੰ ਡਾਈਜੈਸਟ ਨਹੀਂ ਹੁੰਦਾ। ਤਾਂ ਜਿਹੜਾ ਬੱਕਰੀ ਦਾ ਦੁੱਧ ਹੁੰਦਾ, ਉਹ ਬਜ਼ੁਰਗ ਵੀ ਪੀ ਸਕਦੇ ਨੇ ਅਤੇ ਉਹਨਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ। ਇੱਕ ਤਾਂ ਈਜੀ ਡਾਈਜੈਸਟੇਬਲ ਹੁੰਦਾ, ਉੱਤੋਂ ਇਹਦੇ ਵਿੱਚ ਇੱਕ ਐਸਾ ਪਾਇਆ ਜਾਂਦਾ ਤੱਤ ਜੋ ਕਿ ਜਿਹੜਾ ਬਜ਼ੁਰਗ ਹੈ ਉਹਨਾਂ ਦੇ ਜਿਹੜੇ ਗੋਡਿਆਂ ਨੂੰ ਲਚਕੀਲਾ ਬਣਾਉਂਦਾ।
ਸਹੀ ਹੈ। ਤਾਂ ਹੁਣ ਨੈਕਸਟਲੀ ਸਟੱਡੀ ਦੇ ਨਾਲ ਨਾਲ ਹੋ ਇਸੇ ਕੰਮ ਨੂੰ ਤਰਜੀਹ ਦੇਣੀ ਹੈ?
ਹਾਂਜੀ, ਹਾਲੇ ਸੋਚਿਆ ਤਾਂ ਇਹੀ ਹੋਇਆ ਵੀ ਜਾਂ ਤਾਂ ਸਟੱਡੀ, ਪਹਿਲਾਂ ਤਾਂ ਸਟੱਡੀ ਹੈ, ਉਸ ਤੋਂ ਬਾਅਦ ਫਾਰਮ ਹੈ। ਅਸੀਂ ਜਿੰਨਾ ਵੀ ਸਾਡਾ ਸਪੇਅਰ ਟਾਈਮ ਬਚਦਾ ਉਹ ਸਾਰਾ ਫਿਰ ਫਾਰਮ 'ਤੇ ਲਗਾਉਂਦੇ ਹਾਂ।
ਤਾਂ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਫਿਰ ਟ੍ਰੇਨਿੰਗ ਦੀ ਸ਼ੁਰੂਆਤ ਕਿਸ ਤਰੀਕੇ? ਪਹਿਲਾਂ ਤਾਂ ਜਾ- ਜਾਣਕਾਰੀ ਇਸ ਦੇ ਲਈ ਹਾਸਲ ਕਰਨਾ, ਫਿਰ ਉਸ ਤੋਂ ਬਾਅਦ ਲੋਕਾਂ ਤੱਕ ਕਿਸ ਤਰ੍ਹਾਂ ਵਾਕਫ ਕਰਾਉਣਾ?
ਜਦੋਂ ਫਿਰ ਹੁਣ ਤੁਹਾਨੂੰ ਦੱਸਿਆ ਵੀ ਚਾਰ ਸਾਲ ਹੋ ਗਏ ਨੇ ਕੰਮ ਕਰੇ ਨੂੰ, ਤਾਂ ਇੰਨਾ ਕੁ ਐਕਸਪੀਰੀਅੰਸ ਹੋ ਜਾਂਦਾ। ਸੋ ਉਸ ਤੋਂ ਬਾਅਦ ਜਿਵੇਂ ਹੁਣ ਅਸੀਂ ਅੱਗੇ ਆਪਣਾ ਜਿਵੇਂ ਸੋਸ਼ਲ ਮੀਡੀਆ 'ਤੇ ਪੋਸਟਸ ਪਾਉਣੀਆਂ ਸ਼ੁਰੂ ਕੀਤੀਆਂ, ਤਾਂ ਫਿਰ ਲੋਕਾਂ ਦੇ ਮੈਸੇਜ ਆਉਣ ਲੱਗ ਗਏ ਵੀ ਤੁਸੀਂ ਸਾਨੂੰ ਦੱਸੋ। ਸੋ ਪੂਰਾ ਫਾਰਮਿੰਗ ਦਾ ਮਾਡਲ ਸਮਝਾਉਣਾ ਫੋਨ 'ਤੇ ਨਹੀਂ ਪੋਸੀਬਲ ਹੁੰਦਾ। ਸੋ ਅਸੀਂ ਮਹੀਨੇ ਵਿੱਚ ਪਹਿਲਾਂ ਕੁਛ ਦਿਨ ਰੱਖੇ ਵੀ ਇਸ ਦਿਨ ਅਸੀਂ ਮਿਲਿਆ ਕਰਾਂਗੇ, ਕਿਉਂਕਿ ਮੋਸਟ ਜਿਵੇਂ ਹੁਣ ਲੋਕ ਸਾਨੂੰ ਫੋਨ ਕਰਕੇ ਆ ਜਾਂਦੇ ਨੇ, ਤਾਂ ਅਸੀਂ ਵੀ ਨਹੀਂ ਫਰੀ ਹੁੰਦੇ ਵੀ ਇੱਕ ਇੱਕ ਬੰਦੇ ਨੂੰ ਅਟੈਂਡ ਕਰੀਏ। ਸੋ ਫਿਰ ਅਸੀਂ ਮਹੀਨੇ ਦੇ ਵਿੱਚ ਇੱਕ ਦਿਨ ਰੱਖਿਆ ਵੀ ਇਸ ਦਿਨ ਸਭ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਸੋ ਉਹ ਮਹੀਨੇ ਦੇ ਵਿੱਚ ਐਨਰੋਲ ਕਰਾ ਲੈਂਦੇ ਨੇ ਅਤੇ ਉਸ ਦਿਨ ਅਸੀਂ ਟ੍ਰੇਨਿੰਗ ਦਿੰਦੇ ਹਾਂ।
ਸਹੀ, ਤਾਂ ਹੁਣ ਅਸੀਂ ਕਹਿ ਸਕਦੇ ਹਾਂ ਇਸ ਦਾ ਤੁਹਾਡੇ ਤੋਂ ਸਿੱਖ ਕੇ ਬਹੁਤ ਨੇ ਰੁਜ਼ਗਾਰ ਵੀ ਇਸ ਨੂੰ ਸ਼ੁਰੂ ਕਰ ਲਿਆ।
ਹਾਂਜੀ, ਕਿਉਂਕਿ ਹੁਣ ਜਿਹੜੇ ਜਿਵੇਂ ਹੁਣ ਅਸੀਂ ਟ੍ਰੇਨਿੰਗ ਦੀ ਫੀਸ ਰੱਖੀ ਹੋਈ ਹੈ, ਬੰਦਾ ਉਹੀ ਟ੍ਰੇਨਿੰਗ ਦੀ ਫੀਸ ਦਿੰਦਾ ਜਿਹੜਾ ਕਿ ਇੰਟਰਸਟਿਡ ਹੁੰਦਾ। ਸੋ ਇਸ ਨੂੰ ਦੇਖ ਕੇ ਕਾਫੀ ਜਣਿਆਂ ਦੇ ਮਨ ਵਿੱਚ ਪਹਿਲਾਂ ਤਾਂ ਉੱਭਰਦਾ ਵੀ ਅਸੀਂ ਵੀ ਕਰ ਸਕਦੇ ਹਾਂ, ਕਾਫੀ ਲੇਡੀਜ਼ ਦੇ ਮਨ ਵਿੱਚ ਵੀ ਉੱਭਰਦਾ। ਸੋ ਉਸ 'ਚੋਂ ਕਿੰਨੇ ਹੀ ਸਟਾਰਟ ਕਰਦੇ ਨੇ, ਕਿੰਨੇ ਹੀ ਸਫਲ ਹੁੰਦੇ ਨੇ।
ਪਰਿਵਾਰ ਵੱਲੋਂ ਪੂਰੀ ਸਪੋਰਟ ਹੈ ਫਿਰ?
ਹਾਂਜੀ, ਪਰਿਵਾਰ ਵੱਲੋਂ ਪੂਰੀ ਸਪੋਰਟ ਆ, ਕਿਉਂਕਿ ਪਰਿਵਾਰ ਤੋਂ ਬਿਨਾਂ ਨਹੀਂ ਪੋਸੀਬਲ ਹੋ ਸਕਦਾ। ਸਾਡਾ ਪੂਰਾ ਪਰਿਵਾਰ ਸਪੋਰਟਿਵ ਹੈ, ਸਾਰੇ ਨਾਨਕੇ ਦਾਦਕੇ ਸਾਰੇ ਸਪੋਰਟਿਵ ਹੈ।
Thank you. ਤਾਂ ਦੋ ਇਹ ਉਹ ਬੱਚੇ ਨੇ ਇਹ ਤਾਂ ਜਿਨ੍ਹਾਂ ਨੇ ਛੋਟੀ ਉਮਰੇ ਹਾਲੇ ਤੱਕ ਜਿਹੜੀ ਪੜ੍ਹਾਈ ਤਾਂ ਚੱਲ ਰਹੀ ਹੈ, ਪਰ ਪੜ੍ਹਾਈ ਦੇ ਨਾਲ ਇੱਕ ਦਿਮਾਗ ਦੀ ਵਰਤੋਂ ਦੇ ਨਾਲ ਅੱਜ ਇੱਕ ਅਜਿਹਾ ਅਸੀਂ ਕਹਿ ਸਕਦੇ ਹਾਂ ਫਾਰਮ ਦੀ ਸ਼ੁਰੂਆਤ ਕਰ ਲਈ, ਫਾਰਮ ਨੂੰ ਅਸੀਂ ਕਹਿ ਸਕਦੇ ਹਾਂ ਅੱਗੇ ਤੱਕ ਵਧਾਤਾ, ਜਿਸ ਦੇ ਨਾਲ ਭਾਰੀ ਮੁਨਾਫਾ ਵੀ ਜਿਹੜਾ ਕਮਾ ਰਹੇ ਨੇ। ਪਟਿਆਲਾ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।